ਆ ਲੀਡਰੋ, ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ। ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚੋਂ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਤੇ ਬੈਠਣ ਦੀ। ਭੁੱਖ ਹੜਤਾਲ ਦੀ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ। ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ, ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ। ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਹੋ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ। ਲੋਕ ਜਾਣਦੇ ਆ ਸਭ ਕੁਝ।